ਮਿੱਤਰੋ, ਤਲਵੰਡੀ ਸਾਬੋ ਖੜੇ ਆ ਆਪਾਂ। ਅੱਜ ਤੁਹਾਨੂੰ ਚਾਰ ਟਰੈਕਟਰ ਦਿਖਾਉਣੇ ਆ, ਨਾਲ ਹੈ ਆਪਣੇ ਆਪਣੇ ਗਵਾਂਢੀ ਮੁੰਡਾ ਕਕਨਦੀਪ ਰੋਲਦੂਵਾਲ ਤੋਂ। ਤੇ ਸ਼ੁਰੂ ਆਪਾਂ ਕਰਾਂਗੇ ਚੈਂਪੀਅਨ ਤੋਂ। ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ?
ਹਾਂ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ। ਵੀਡੀਓ ਦੇਖਣ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹਨਾ? ਤੇ ਬਾਈ ਕਰਦੀ ਸ਼ੁਰੂ।
ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ।
ਕਰ ਦਈਏ ਸ਼ੁਰੂ ਬਾਈ ਇਹ ਤੋਂ?
ਹਾਂਜੀ।
ਇਹਦੀ ਕੀ ਸਟੋਰੀ ਹੈ ਵੀਰੇ?
2011 ਮਾਡਲ ਆ।
ਹਾਂਜੀ।
ਚੈਂਪੀਅਨ, ਡਬਲ ਕਲੱਚ।
ਡਬਲ ਕਲੱਚ ਆ ਗਿਆ।
ਹਾਂਜੀ।
ਅੱਛਾ।
Reverse PTO.
Reverse PTO.
ਹਾਂਜੀ, ਗੇਅਰਾਂ 'ਚ ਵੀ ਚੱਲੂ ਤੇ ਦੂਜੂ ਵੀ।
ਦੇਖਣ ਨੂੰ ਤੇ ਨਿੱਕਾ ਹੈ ਤੇ ਪਰ ਪੂਰਾ ਤਿੱਖਾ ਹੈ, ਹਨਾ?
ਪੂਰਾ ਤਿੱਖਾ।
ਸਾਰੀਆਂ ਸੁਵਿਧਾਵਾਂ ਦਿੱਤੀਆਂ ਹੋਈਆਂ। ਡਬਲ ਕਲੱਚ ਇਹਦਾ ਜ਼ਰੂਰੀ ਹੁੰਦਾ ਹੈ।
ਹਾਂ।
ਦੇਖੋ, ਉਸ ਤੋਂ ਬਾਅਦ ਆ ਗਿਆ ਗੇਅਰਾਂ ਚੱਲਣਾ, ਰਿਵਰਸ PTO ਹੋ ਗਿਆ, ਹਨਾ?
ਹਾਂਜੀ।
ਤੇ ਸਟੀਅਰਿੰਗ ਸਾਦਾ ਆ ਗਿਆ ਕਿ ਪਾਵਰ ਆ?
ਸਟੀਅਰਿੰਗ ਸਿੰਪਲ ਆ ਗਿਆ ਜੀ। ਇੱਕ ਪਾਸੇ ਆਰਮ ਵਾਲਾ ਪਾਵਰ ਵਰਗਾ ਹੀ ਹੁੰਦਾ ਹੈ।
ਸਿੰਪਲ ਸਟੀਅਰਿੰਗ ਆ ਗਿਆ। ਇੱਕ ਪਾਸੇ ਆਰਮ ਆ ਗਿਆ, ਪਾਵਰ ਵਰਗਾ ਹੁੰਦਾ ਹੈ। ਤੇ ਟਾਇਰਾਂ ਦੀ ਕੰਡੀਸ਼ਨ ਕੀ ਹੈਗਾ ਕਿ ਨਹੀਂ ਵੀਰੇ?
ਟਾਇਰ 80 ਪੈਸੇ ਟਾਇਰ ਆ ਜੀ।
80 ਪੈਸੇ ਚਾਰੇ ਟਾਇਰ ਆ ਗਏ। ਤੇ ਮਾਡਲ?
ਮਾਡਲ 2011 ਆ ਗਿਆ ਬਾਈ ਜੀ।
2011, ਨੰਬਰ?
ਨੰਬਰ ਪੰਜਾਬ ਆ ਗਿਆ।
ਨੰਬਰ ਪੰਜਾਬ ਆ ਗਿਆ।
ਸੈਕੰਡ ਪਾਰਟੀ ਦੇ ਨਾਮ ਆ।
ਸੈਕੰਡ ਪਾਰਟੀ ਦੇ। ਇਧਰੋਂ ਦਿਖਾ ਦੇ ਆ ਕੇ, ਇੱਥੇ ਚੈੱਕ ਕਰ ਲਓ, multi speed reverse PTO, double clutch, ਇਹ ਚੀਜ਼ਾਂ ਜ਼ਰੂਰੀ ਹੈ। ਰੰਗ ਪੇਂਟ ਦਾ ਕਿਵੇਂ ਹੈਗਾ ਕਿ ਨਹੀਂ ਬਾਈ?
ਰੰਗ ਪੇਂਟ ਦਾ ਸਾਫ ਆ।
ਅੱਛਾ।
ਨਿਗਾਹ ਮਰਾ ਦੇ, ਜਿੱਥੋਂ ਲੱਥਾ ਮਾੜਾ ਮੋਟਾ ਲੱਥਾ।
ਹਾਂ, ਜਿੱਥੋਂ ਲਹਿ ਗਿਆ।
ਟਰੈਕਟਰ ਜੈਨੂਇਨ।
ਜੈਨੂਅਨ ਆ ਗਿਆ, ਹਨਾ?
ਹੂੰ।
ਤੇ ਬਾਕੀ ਮਗਰਾੜ ਮਗਰੂੜ ਦਿਖਾ ਦੇ। 11 ਮਾਡਲ ਹੈ ਜਿਵੇਂ, ਉਸ ਹਿਸਾਬ ਨਾਲ ਮਗਰਾੜ ਮਗਰੂੜ ਬਹੁਤ ਸੋਹਣੇ ਪਏ ਆ, ਹਨਾ?
ਹਾਂ, ਸਾਫ ਪਏ।
ਟਰੈਕਟਰ ਸੁਨੱਖਾ ਪਿਆ ਮਗਰਾੜਾਂ ਮਗਰੂੜਾਂ ਦਾ।
ਸਮਾਈ ਚ ਚੱਲਿਆ।
ਤੇ ਡਿਮਾਂਡ ਕੀ ਹੈਗਾ ਕਿ ਨਹੀਂ ਵੀਰੇ ਇਹਦੀ?
ਡਿਮਾਂਡ ਇਹਦੀ ਹੈਗੀ ਆ ਜੀ 3 ਲੱਖ ਤੇ 15,000।
ਬੜਾ ਸੋਚ ਕੇ ਜੀ ਦੱਸਿਆ।
ਹੈ?
ਬੜਾ ਸੋਚ ਕੇ ਜੀ ਦੱਸਿਆ।
ਲਿਖਿਆ ਨਹੀਂ ਸੀਗਾ ਤਾਂ ਸੋਚ ਕੇ
ਅੱਛਾ, PB 5 ਆ ਗਿਆ ਫਿਰੋਜ਼ਪੁਰ, ਹਨਾ?
ਹਾਂਜੀ।
3 ਲੱਖ ਤੇ ਕਿੰਨੀ ਦੱਸਿਆ ਸੀ?
15,000।
3,15,000 ਰੁਪਇਆ, 2011 ਮਾਡਲ ਹੈ, ਡਬਲ ਕਲੱਚ ਹੈ, ਰਿਵਰਸ PTO, ਯਾਨੀ ਕਿ ਫੁੱਲ ਟੌਪ ਆ ਗਿਆ, ਜਿੱਡਾ ਕਿ ਇਹਦਾ ਮਾਇਨਾ ਹੈਗਾ। ਤੇ ਕਿੰਨੇ ਦਾ ਹੋ ਜੂ ਬਾਈ?
285 ਦਾ ਹੋ ਜੂਗਾ।
285 ਦਾ, 30,000 ਰੁਪਏ ਸਿੱਧਾ ਉਡਾਤਾ।
ਸਿੱਧਾ ਹੀ ਉਡਾਤਾ।
ਸਿੱਧਾ ਉਡਾਤਾ। ਤੇ ਉਸ ਤੋਂ ਬਾਅਦ ਇਹਦਾ ਏਅਰ ਕਲੀਨਰ ਕਿੱਧਰ ਖਾ ਗਏ?
ਇਹ ਜੀ ਡਰਾਈ ਏਅਰ ਕਲੀਨਰ ਲੱਗਿਆ ਇਹਦੇ।
ਡਰਾਈ ਕਰਤਾ ਇਹਦਾ ਹੈ।
ਹਾਂਜੀ।
ਤੇ ਇਹਦੀ ਹਾਂ।
ਸੌਖਾ ਜੀ, ਹਵਾ ਹੁਵਾ ਮਾਰ ਕੇ ਮੰਨ ਲਓ ਸਾਫ ਹੋ ਜਾਂਦਾ।
ਹਾਂ।
ਉਹ ਚ ਮਿੱਟੀ ਘੱਟਾ ਖੜੀ ਜਾਂਦਾ, ਆਪਣਾ ਤੋਂ ਮਿਸਤਰੀ ਤੋਂ ਸਾਫ ਕਰਾਉਣਾ ਪੈਂਦਾ, ਇਹ ਘਰੇ ਹੀ ਹੋ ਜਾਂਦਾ।
ਇਹ ਤਾਂ ਘਰੇ ਹੀ ਹੁੰਦਾ, ਚੱਪਲਾਂ ਨਾਲ ਵੀ ਕੁੱਟ ਕੇ ਕਰ ਦਿੰਦੇ ਕਈ ਤਾਂ ਇਹੋ ਜਿਹੇ ਬੰਦੇ।
ਹਾਂ, ਟਾਇਰ ਤੇ ਝਾੜ ਕੇ ਵੀ ਹੋ ਜਾਂਦਾ।
ਟਾਇਰ ਤੇ ਝਾੜ ਕੇ ਵੀ ਹੋ ਜਾਂਦਾ ਹੈ, ਹਨਾ? ਤੇ ਇਹਦੀ ਕੀ ਸਟੋਰੀ ਹੈਗਾ ਕਿ ਨਹੀਂ ਵੀਰੇ ਮਾਡਲ?
2009 ਮਾਡਲ ਆ ਵੀਰੇ। ਆਰਸੀ 10 ਦੀ ਆ।
ਅੱਛਾ।
ਪਾਸਿੰਗ ਮਹੀਨਾ ਕੁ ਹੋਇਆ ਟੱਪੀ ਨੂੰ।
ਪਾਸਿੰਗ ਟੱਪੀ ਨੂੰ ਮਹੀਨਾ ਕੁ ਹੋਇਆ ਹੈ।
ਹਾਂ। ਤੇ ਟਰੈਕਟਰ ਪੂਰਾ ਚੰਗਾ ਢਿੱਲੋਂ, ਨਿਗਾਹ ਮਰਾ ਦੇ।
ਮਾਰ ਦੇ ਬਈ।
ਡਬਲ ਕਲੱਚ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ। ਫੁੱਲ ਟੌਪ ਮਾਡਲ ਹੀ ਆ ਗਿਆ।
ਫੁੱਲ ਟੌਪ ਆ ਗਿਆ, ਹਨਾ?
ਹਾਂਜੀ।
ਤੇ ਟਾਇਰਾਂ ਦੀ ਕੰਡੀਸ਼ਨ ਕੀ ਪਈ ਹੈ ਕਕਨੀ ਵੀਰੇ ਦੀ?
ਟਾਇਰ ਇਹਦੇ ਵੀ 80 ਪੈਸੇ ਪਏ ਆ ਜੀ ਅਪੋਲੋ ਦੇ।
ਚਾਰੇ 80 ਪੈਸੇ ਆ ਗਏ ਤੇ ਨੰਬਰ ਇਹ ਆ ਗਿਆ ਪੰਜਾਬ, ਹਨਾ?
ਹਾਂਜੀ।
ਨੰਬਰ PB 13 Sangrur ਦਾ, ਹਨਾ?
ਬਠਿੰਡੇ ਨਾਮ ਹੈ ਜੀ।
ਹਾਂ, ਬਠਿੰਡੇ ਨਾਮ ਹੈ। ਫਾਈਬਰ ਹੁੱਡ ਲੱਗਿਆ, ਮਿਊਜ਼ਿਕ ਸਿਸਟਮ ਲੱਗਿਆ, ਸਾਰਾ ਕੁਝ ਇਹਦੇ ਹੀ ਨਾਲ ਜਾਣਾ ਇਹਨੇ ਹਨਾ?
ਹਾਂ, ਐਂ ਜਾਣਾ ਜੀ।
ਆਈਂ ਜਾਣਾ, ਜਿਵੇਂ ਤੁਸੀਂ ਵੀਡੀਓ ਦੇਖ ਲਿਓ, ਧਿਆਨ ਨਾਲ ਦੇਖ ਲਿਓ। ਤੇ ਗੇਅਰ ਇੰਜਨ ਕੰਨੀਓਂ ਵਧੀਆ ਓਕੇ ਇੱਕ ਕਿ ਨਹੀਂ?
ਗੇਅਰ ਇੰਜਨ ਦਾ ਫੁੱਲ ਚੰਗਾ ਜੀ, ਆਵਾਜ਼ ਬੂਜ ਬਹੁਤ ਸੋਹਣੀ ਆ।
ਬਹੁਤ ਸੋਹਣੀ ਆਵਾਜ਼ ਹੈ, ਹੈਂ?
ਹਾਂਜੀ।
ਤੇ ਕਿੰਨੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਜੀ 3,75,000 ਰੁਪਏ।
3,75,000, ਰੇਲ ਗੱਡੀ ਦੇ ਟਰੈਕਟਰ ਜਿੱਡਾ ਇੰਜਨ ਹੈ, ਤੇ ਕਿੰਨੇ ਦਾ ਦੇ ਦੇਗਾ?
3.5 ਦਾ ਜੀ।
3.5 ਦਾ, 25।
ਕੰਪਨੀ ਦੇ ਵੇਟ ਬੂਟ ਵੀ ਨਾਲ ਹੀ ਹੈ ਜੀ।
ਸਾਰਾ ਕੁਝ ਨਾਲ ਆ ਗਿਆ।
ਹਾਂ।
ਤੇ ਉਸ ਤੋਂ ਅੱਗੇ ਆਪਣੇ ਕੋਲੇ ਹੋਰ ਕਿਹੜਾ ਇੱਕ ਆਇਆ ਹੈ? 5310।
5310, 2019 ਮਾਡਲ ਆ, ਆਰਸੀ 20 ਦੀ ਹੈ ਜੀ।
ਅੱਛਾ।
ਟਰੈਕਟਰ ਦਿਖਾ ਢਿੱਲੋਂ, ਟਾਇਰ ਟੂਰ ਨਾਲ ਦੇ ਆ।
ਸਮਾਰ ਕੇ ਦਿਖਾ ਦੇ ਓਏ ਇਹ ਟਰੈਕਟਰ ਯਾਰ।
ਰਿਵਰਸ ਪੀਟੀਓ ਵਾਲਾ, ਵੱਡੀ ਗੱਲ ਇਹ ਹੈ।
ਅੱਛਾ, ਰਿਵਰਸ ਪੀਟੀਓ ਆ ਗਿਆ ਹੈ।
ਹਾਂਜੀ।
ਡਬਲ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ, ਯਾਨੀ ਫੁੱਲ ਟੌਪ ਆ ਗਿਆ ਹਨਾ?
ਫੁੱਲ ਟੌਪ ਆ ਗਿਆ। ਰਿਵਰਸ ਪੀਟੀਓ ਵਾਲਾ ਤੁਹਾਨੂੰ ਬਹੁਤ ਘੱਟ ਮਿਲੂ।
ਅੱਛਾ।
ਹਾਂ।
ਇਹ ਚ ਜੌਂਡੀਅਰ ਚ 5310 ਮਾਡਲ ਚ।
ਹਾਂ, ਡਬਲ ਪੀਟੀਓ ਜ਼ਿਆਦਾ ਮਿਲਦਾ।
ਡਬਲ ਪੀਟੀਓ ਜ਼ਿਆਦਾ ਮਿਲਦਾ ਹੈ ਤੇ ਰਿਵਰਸ ਪੀਟੀਓ ਘੱਟ ਮਿਲਦਾ ਹਨਾ। ਬਾਕੀ ਫਾਈਬਰ ਹੁੱਡ ਵੀ ਮੈਨੂੰ ਲੱਗਦਾ ਨਾਲ ਦਾ ਕੰਪਨੀ ਦਾ ਆ ਗਿਆ ਹਨਾ।
ਹਾਂਜੀ, ਨਾਲ ਦਾ ਹੀ।
ਨਾਲ ਦਾ ਕੰਪਨੀ ਦਾ ਆ ਗਿਆ। ਤੇ ਮਾਡਲ ਕਿੰਨਾ ਦੱਸਿਆ ਜੀ? 2000?
2019 ਤੇ 12ਵੇਂ ਮਹੀਨੇ ਦਾ, ਆਰਸੀ 20 ਦੀ ਹੈ।
19। 20 ਚ ਹੀ ਵੜ ਗਿਆ।
ਹਾਂ, 20 ਚ ਹੀ ਵੜ ਹਾਂਜੀ।
20 ਚ ਹੀ ਵੜ ਗਿਆ ਹਨਾ। ਤੇ ਚੈੱਕ ਕਰਾ ਦੇ ਇੱਕ ਵਾਰ, ਰੰਗ ਪੇਂਟ ਦੀ ਕੰਡੀਸ਼ਨ ਚੈੱਕ ਕਰ ਲਓ। ਬਾਕੀ ਗੇਅਰ ਇੰਜਨ ਦਾ ਟਰੈਕਟਰ ਇਹ ਸੁਨੱਖਾ ਹੋਣਾ ਹੀ ਹੋਣਾ ਹਨਾ। 20 ਮਾਡਲ ਹੈ, 6,85,000 ਰੁਪਇਆ ਡਿਮਾਂਡ ਹੈ। PB 80 ਜਾ ਵੜਿਆ, 100 ਦੇ ਨੇੜੇ ਹੀ ਜਾ ਵੜਿਆ ਕੱਕਣਿਆ ਤੂੰ PB ਚ। ਹੈਂ?
ਰਾਮਪੁਰੇ ਦਾ, ਮੌੜਾਂ ਦਾ ਨੰਬਰ ਆਈ PB।
ਕਮਾਲ ਹੋ ਗਈ ਯਾਰ, ਮੈਂ ਤਾਂ ਉਹ ਮਾਲੀ ਮੂਲੀ ਕੰਨੀ ਵੜ ਗਿਆ ਸੀਗਾ। PB 80।
ਨੇੜੇ ਸਰ।
ਜਮਾ ਨੇੜੇ ਹੀ ਸਰ ਗਿਆ ਹੈ।
ਹਾਂ, ਹਾਂ।
ਹਾਂ, PB 80, 6,85,000 ਰੁਪਇਆ ਡਿਮਾਂਡ ਹੈ। ਤੇ ਟਾਇਰ ਚਾਰੇ ਨਾਲ ਦੇ ਆ ਗਏ ਕਗਣੇ ਦੇ?
ਨਾਲ ਦੇ ਟਾਇਰ ਹੋਣਗੇ ਜੀ 75 ਤੋਂ 80 ਪੈਸੇ।
75 ਤੋਂ 80 ਪੈਸੇ ਨਾਲ ਦੇ ਟਾਇਰ ਹੋ ਗਏ। ਤੇ ਬਾਕੀ ਟਰੈਕਟਰ ਸੋਹਣਾ ਵੀ ਬਹੁਤ ਖੜਾ ਹੈ ਨਾ।
ਟਰੈਕਟਰ ਸੋਹਣਾ ਬਹੁਤ ਆ।
ਰੰਗ ਪੇਂਟ ਦਾ ਹਨਾ।
ਰੰਗ ਪੇਂਟ ਦਾ ਰੀਜਨਲ ਆ, ਪੂਰਾ ਸਮਾਈ ਚ ਚੱਲਿਆ ਹੋਇਆ।
ਪੂਰੀ ਸਮਾਈ ਚੱਲਿਆ, ਫਾਈਬਰ ਹੁੱਡ ਲੱਗਿਆ, 685 ਡਿਮਾਂਡ ਹੈ। ਤੇ ਕਿੰਨੇ ਦਾ ਕਰ ਦੇਗਾ?
ਕਰ ਦਿਆਂਗੇ ਜਿੰਨੇ ਕੁ ਦਾ ਹੋਊ।
ਕਿੰਨੇ ਦਾ?
6.5 ਦਾ ਦੇ ਦਿਆਂਗੇ।
35,000 ਰੁਪਏ ਘਟਾ ਕੇ ਹਨਾ।
ਹਾਂ, ਟਰੈਕਟਰ ਫੁੱਲ ਚੰਗਾ, ਵਾਹ ਕੇ ਲੈ ਜਾਓ ਚਾਹੇ।
ਹਾਂ, ਇਹਦੂ ਯਾਰ ਵੀਰੇ ਕੀ ਹੋਣਾ ਹੈ ਹਨਾ।
ਹਾਂ।
ਤੇ ਉਸ ਤੋਂ ਅੱਗੇ?
ਉਸ ਦੇ ਅੱਗੇ ਮੈਸੀ ਆ ਗਿਆ।
ਮੈਸੀ, ਮੈਸੀ ਦਾ ਵੀ ਤੂੰ ਹੈਗਾ ਹੈ ਨਾ ਥੋੜਾ ਜਿਹਾ ਸ਼ੌਕੀਨ।
ਹਾਂ, ਪਹਿਲਾਂ ਮੈਸੀ ਵੇਚਦੇ ਸੀ।
ਅੱਛਾ, ਸਟਾਰਟ ਮੈਸੀਆਂ ਤੋਂ ਕੀਤਾ ਸੀ।
ਹਾਂ, ਮੈਸੀ ਫਾਰਮ ਟਰੈਕ ਹੀ ਵਿਕਦਾ ਹੁੰਦਾ ਸੀ ਆਪਣੇ ਏਰੀਏ 'ਚ। ਤੇ ਆ ਵੱਡੇ ਤਾਂ ਹੁਣੀ ਵਿਕਣ ਲੱਗਿਆ, ਜੌਨ ਡੀਅਰ ਜਾਣਦੇ ਨਹੀਂ ਸੀ ਲੋਕ।
ਉਦੋਂ ਜੌਨ ਡੀਅਰ। ਹਾਂ, 3630 ਤੇ ਇਹ ਵਗੈਰਾ ਹਨਾ।
ਹਾਂ, ਪਹਿਲਾਂ ਤਾਂ ਆਪਣੇ
9 ਚ ਲੈ, 9 ਮਾਡਲ, 9 ਚ ਅਸੀਂ ਫਾਰਮ 60 ਲੈ ਕੇ, ਸਾਨੂੰ 3630 ਦਾ ਪਤਾ ਹੀ ਨਹੀਂ ਸੀ।
ਪਤਾ ਹੀ ਨਹੀਂ, 60 ਤੇ ਮੈਸੀ ਆਪਣੇ ਏਰੀਏ ਵੱਧ ਚੱਲਦਾ ਹੁੰਦਾ। ਨਰਮੇ ਦੀ ਖੇਤੀ ਸੀਗੀ।
ਨਰਮੇ ਦੀ ਖੇਤੀ ਸੀਗੀ ਨਾ।
ਹਾਂ।
ਆਪਣੇ ਉਦੋਂ ਐਂ ਕਹਿੰਦੇ ਵੀ 16 ਵਾਲੇ ਟਾਇਰ ਤਾਂ ਬਾਈ ਕਹਿੰਦੇ ਸੀਲਰ ਨਹੀਂ ਮਾਰਦੇ ਇਹਦਾ।
ਸੀਲਰ ਨਹੀਂ ਮਾਰਦੇ, 13 ਵਾਲਾ ਹੀ ਲੈਣਾ।
ਇਹਦਾ ਪਾਸੇ ਡਾਹਣੀਆਂ, ਹਾਂ, ਡਾਹਣੀਆਂ ਭੰਨ ਦੇਣਗੇ 16 ਵਾਲੇ ਟਾਇਰ ਤਾਂ।
ਹਾਂ।
14 ਵਾਲਾ ਟਾਇਰ ਵੀ ਕੋਈ ਕੋਈ ਬੰਦਾ ਲੈਂਦਾ ਸੀ ਉਦੋਂ ਹਨਾ।
ਕੋਈ ਲੈਂਦਾ ਹੁੰਦਾ।
ਕੋਈ ਲੈਂਦਾ। ਤੇ ਇਹਦੀ ਕੀ ਸਟੋਰੀ ਹੈ ਬਾਈ?
2011 ਮਾਡਲ, ਬਠਿੰਡਾ ਨੰਬਰ ਆ ਬਾਈ ਜੀ।
ਅੱਛਾ।
241 ਮੈਸੀ ਮਹਾਨ।
ਅੱਛਾ।
ਹਾਂਜੀ।
ਟਾਇਰਾਂ ਦੀ ਸਟੋਰੀ ਕੀ ਹੈ? ਇਹਦੇ ਟਾਇਰ ਕਿੰਨੇ ਕੁ ਪੈਸੇ ਹੈ? ਟਾਇਰ ਵੀ ਚੰਗੀ ਕੰਡੀਸ਼ਨ ਹੈ।
ਟਾਇਰ ਪਿਛਲੇ ਮੰਨ ਮੂਹਰਲੇ ਤਾਂ 80 ਪਏ, ਪਿਛਲੇ ਤਾਂ 95 ਪੈਸੇ ਪਏ।
ਪਿਛਲੇ ਤਾਂ ਨਵੇਂ ਵਰਗੇ ਹੀ ਪਏ ਆ ਹਨਾ।
ਹਾਂਜੀ।
ਬਾਕੀ ਇਹਦਾ ਰੰਗ ਪੇਂਟ ਤਾਂ ਇਹਦਾ ਤਾਂ ਖਰਾਬ ਹੋਣ ਵਾਲੀਆਂ ਦਾ ਰੰਗ ਪੇਂਟ ਹੈ ਹੀ ਨਹੀਂ ਹਨਾ।
ਹੈ ਨਹੀਂ, ਪੂਰਾ ਸਾਫ ਟਰੈਕਟਰ, ਬਾਡੀ ਬੂਡੀ ਲਾਈਨ ਤੇ ਨਿਗਾਹ ਮਰਾ ਦੇ।
ਪਤੰਦਰ ਹਾਂ ਹਾਈ ਲਿਫਟ ਆ ਗਿਆ, ਡਬਲ ਕਲੱਚ ਹੋਣਾ ਹੈ।
ਹਾਂਜੀ।
ਹਨਾ, ਤੇ ਸਿੰਗਲ ਡਿਸਟ੍ਰੀਬਿਊਟਰ ਆ ਗਿਆ। ਗੇਅਰ ਇੰਜਨ ਦਾ ਇਹ ਵੀ ਵਧੀਆ ਹੈਗਾ ਕਿ ਨਹੀਂ?
ਗੇਅਰ ਇੰਜਨ ਦਾ ਵਧੀਆ, ਵੇਟ ਬੂਟ ਨਾਲ ਲੱਗਿਆ ਕੰਪਨੀ ਦੇ।
ਕੰਪਨੀ ਦੀ ਪਈ ਆ ਉਵੇਂ ਹੈ।
ਹਾਂ, ਉਵੇਂ ਪਏ ਆ।
ਤੇ ਨੰਬਰ ਕਿੱਥੋਂ ਦਾ ਆ ਗਿਆ? ਇਹ ਵੀ ਪੰਜਾਬ ਆ ਕਿ ਹਰਿਆਣਾ ਹੈ?
ਬਠਿੰਡਾ ਜੀ।
ਇਹ ਵੀ ਬਠਿੰਡਾ ਹੈ।
ਹਾਂਜੀ।
ਤੇ ਇਹਦੇ ਕੀ ਡਿਮਾਂਡ ਹੈ ਫਿਰ?
ਇਹਦੀ 3,45,000 ਰੁਪਏ ਡਿਮਾਂਡ ਆ।
ਅੱਛਾ।
ਤੇ 3,25,000 ਦਾ ਦੇ ਦਿਆਂਗੇ ਆਪਾਂ।
11 ਮਾਡਲ ਹੈ?
11 ਮਾਡਲ, 345।
11 ਮਾਡਲ, 345 ਡਿਮਾਂਡ ਹੈ, 325 ਦਾ ਹੋ ਜਾਊਗਾ। ਹੋ ਗਏ ਆਪਣੇ?
ਹਾਂ, ਹੋ ਗਏ।
ਹੋ ਗਏ। ਤੇ ਨੰਬਰ ਆਪਣਾ?
9988745430, ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਬਾਈ ਜੀ, ਕੰਟੈਕਟ ਕਰ ਲਿਓ। ਟਰੈਕਟਰ ਹੋਰ ਵੀ ਬਥੇਰੇ ਖੜੇ ਆ।
ਘਰੇ ਕਿਹੜੇ ਕਿਹੜੇ ਖੜੇ ਆ?
ਵਾਧੂ ਖੜੇ ਢੇਰ।
ਵਾਧੂ, ਮਿਹਰ ਆ ਮਾਲਕ ਦੀ।
ਹਾਂ।
ਚਲੋ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
3630 ਜੌਂਡੀਅਰ, ਸੋਨਾਲੀਕਾ ਜਿਹੜਾ ਲੈਣਾ ਹੋਇਆ ਦੱਸ ਦਿਓ ਬਾਈ, ਦੇ ਦਿਆਂ।
ਟਰੈਕਟਰ ਦਾ ਨਾਂ ਲੈ ਦਿਓ, ਟਰੈਕਟਰ ਹਾਜ਼ਰ ਹੋ ਜਾਊਗਾ।
ਹਾਂਜੀ।
ਜਾਦੂਗਰ ਵਿਕਰਾਂਤ ਸਮਰਾਟ ਜੇ ਕਿਸੇ ਨੇ ਦੇਖਿਆ ਹੋਇਆ ਨਾ, ਤੇ ਉਹ ਜਦੋਂ ਜਿਹੜੀ ਚੀਜ਼ ਦਾ ਜੇ ਕਹਿੰਦੇ ਗੁਲਦਸਤਾ ਤੇ ਗੁਲਦਸਤਾ ਹਾਜ਼ਰ ਹੈ, ਤੇ ਟਰੈਕਟਰ ਦਾ ਨਾਂ ਲੈ ਦਿਓ, ਟਰੈਕਟਰ ਹਾਜ਼ਰ ਹੈ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ।
ਧੰਨਵਾਦ।